ਹਾਂਜੀ, ਸਤਿ ਸ਼੍ਰੀ ਅਕਾਲ ਜੀ। Bathinda Family chanal ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਜਿਹੜੀ ਤੁਹਾਡੇ ਸਾਹਮਣੇ ਵੀਡੀਓ ਲੈ ਕੇ ਆਏ ਹਾਂ, ਇਹ ਵੀਡੀਓ ਆਪਾਂ ਲੈ ਕੇ ਆਏ ਹਾਂ ਵੀ ਸਾਉਣ ਦੇ ਮਹੀਨੇ ਸੁਹਾਗਣਾਂ ਇਹ ਸੱਤ ਕੰਮ ਜ਼ਰੂਰ ਕਰਨ ਤਾਂ ਕਿ ਪਤੀ ਦੀ ਸੁੱਖ ਸ਼ਾਂਤੀ, ਲੰਬੀ ਉਮਰ ਵਾਸਤੇ, ਤੇ ਇਹ ਜਿਹੀਆਂ ਗਲਤੀਆਂ ਆਪਾਂ ਸਾਉਣ ਦੇ ਮਹੀਨੇ ਆਪਾਂ ਨੂੰ ਨਹੀਂ ਕਰਨੀਆਂ ਚਾਹੀਦੀਆਂ। ਇੱਥੇ ਆਪਾਂ ਇਸ ਵਿਸ਼ੇ ਦੇ ਉੱਤੇ ਵੀਡੀਓ ਲੈ ਕੇ ਆਏ ਹਾਂ। ਤੇ ਵੇਖੋ, ਜੋ ਸਿੱਖ ਧਰਮ ਦੇ ਵਿੱਚ ਤਾਂ ਵੈਸੇ ਆਪਾਂ ਕਹਿੰਦੇ ਵੀ ਇਹ ਗੱਲਾਂ ਇਹ ਮਹੱ ਗੱਲਾਂ ਆਪਾਂ ਨੂੰ ਨਹੀਂ ਮਹੱਤਤਾ ਰੱਖਦੀਆਂ ਜਾਂ ਇਸ ਤਰ੍ਹਾਂ ਆਪਾਂ ਵਹਿਮਾਂ ਭਰਮਾਂ ਦੇ ਵਿੱਚ ਨਹੀਂ ਪੈਂਦੇ, ਪਰ ਜੇ ਆਪਾਂ ਸੋਚੀਏ ਆਪਾਂ ਕੁਛ ਕੁ ਤਾਂ ਵਹਿਮਾਂ ਭਰਮਾਂ ਦੇ ਵਿੱਚ ਪੈਂਦੇ ਹਾਂ। ਸਹੀ ਜ਼ਿੰਦਗੀ ਜੋ ਆਪਾਂ ਨੂੰ ਬਜ਼ੁਰਗਾਂ ਨੇ ਸਿਖਾਈ, ਆਪਾਂ ਵਹਿਮ ਭਰਮ ਨਹੀਂ ਕਰਦੇ, ਆਪਾਂ ਉਹਨਾਂ ਦੇ ਦੱਸੇ ਹੋਏ ਤਰੀਕਿਆਂ ਮੁਤਾਬਕ ਚੱਲਦੇ ਹਾਂ। ਹੁਣ ਜੇ ਆਪਾਂ ਐਂ ਆਖੀਏ ਵੀ ਵਹਿ ਹਰੇਕ ਚੀਜ਼ ਨੂੰ ਆਪਾਂ ਵਹਿਮ ਭਰਮ 'ਚ ਲੈ ਲਈਏ, ਇਹ ਗੱਲ ਗਲਤ ਹੈ। ਹੁਣ ਜੇ ਤੁਸੀਂ ਦੇਖੋ, ਵਿਆਹ ਦੇ ਸਮੇਂ ਪ੍ਰਦੇਸ਼ਾਂ ਦੇ ਵਿੱਚ ਲੋਕ ਵਾਈਟ ਸੂਟ ਵਿਆਹ ਹੁੰਦਾ ਉਹਨਾਂ ਦਾ, ਹਨਾ, ਵਿਆਹ ਵਾਲਾ ਜੋੜਾ ਉਹਨਾਂ ਦਾ ਵਾਈਟ ਹੁੰਦਾ, ਪਰ ਆਪਾਂ ਕਿਉਂ ਨਹੀਂ ਪਾਉਂਦੇ? ਆਪਾਂ ਸਾਰੇ ਲਾਲ ਜੋੜੇ 'ਚ ਹੀ ਕਿਉਂ ਵਿਆਹ ਕਰਾਉਂਦੇ ਹਾਂ? ਹਿੰਦੂ ਹੋ ਗਏ, ਸਿੱਖ ਹੋ ਗਏ, ਆਪਾਂ ਸਾਰੇ ਲਾਲ ਜੋੜਿਆਂ 'ਚ ਵਿਆਹ ਕਰਾਉਂਦੇ ਹਾਂ, ਹਨਾ। ਆਪਾਂ ਇਹ ਜੋੜਾ ਸੁਹਾਗ ਦਾ ਜੋੜਾ ਸਮਝਦੇ ਹਾਂ। ਤੇ ਜੇ ਆਪਾਂ ਉੱਥੇ ਆਖੀਏ ਵਹਿਮ ਭਰਮ ਹੈ, ਵਹਿਮ ਭਰਮ ਨਹੀਂ ਜੀ। ਜੋ ਆਪਣੇ ਬਜ਼ੁਰਗਾਂ ਦੇ ਦੱਸੇ ਹੋਏ ਤੱਥ ਹੁੰਦੇ ਆ, ਉਹੀ ਅਸਲੀਅਤ ਹੁੰਦੀ ਹੈ ਜ਼ਿੰਦਗੀ ਦੇ ਵਿੱਚ। ਇਹ ਸਾਰਾ ਕੁਝ ਆਪਣੇ ਚੱਲਦਾ ਰਹਿੰਦਾ ਹੈਗਾ। ਹਰ ਇੱਕ ਗੱਲ ਨੂੰ ਵਹਿਮਾਂ ਭਰਮਾਂ ਨਾਲ ਨਹੀਂ ਜੋੜਨਾ ਚਾਹੀਦਾ। ਇੰਨੇ ਉੱਚੇ ਖਿਆਲ ਕਿਤੇ ਨਾ ਕਿਤੇ ਇਹ ਬਜ਼ੁਰਗਾਂ ਦੀਆਂ ਦੱਸੀਆਂ ਗੱਲਾਂ ਨਾਲ ਜੁੜੇ ਹੋਏ ਆ। ਸਫੈਦ ਕੱਪੜਾ ਆਪਾਂ ਕਿਉਂ ਨਹੀਂ ਪਾਉਂਦੇ? ਆਪਾਂ ਕਦੇ ਸੋਚਿਆ ਵੀ ਆਪਾਂ ਸਫੈਦ ਕੱਪੜਾ, ਸਫੈਦ ਜੋੜਾ ਪਾ ਕੇ ਆਨੰਦ ਕਾਰਜ ਲੈ ਲਈਏ? ਨਹੀਂ ਲੈਂਦੇ। ਪਰ ਫਿਰ ਫਿਰ ਜੇ ਆਪਾਂ ਦੂਜੇ ਪਾਸੇ ਜੇ ਆਪਾਂ ਨੂੰ ਕੋਈ ਗੱਲ ਦੱਸਦਾ, ਆਪਾਂ ਕਹਿੰਦੇ ਵਹਿਮ ਭਰਮ ਹੈ। ਇਹਦੇ ਲਈ ਜੀ ਜੋ ਆਪਣੇ ਬਜ਼ੁਰਗਾਂ ਨੇ ਆਪਣੇ ਪਿਛੋਕੜ ਤੋਂ ਉੱਤੇ ਇਹ ਸਭ ਕੁਝ ਚੱਲਿਆ ਆਉਂਦਾ ਹੈ ਨਾ, ਆਪਣੇ ਸੱਭਿਆਚਾਰ ਦਾ ਕੀ ਹਿੱਸਾ ਹੈ, ਤੇ ਉਸ ਤਰ੍ਹਾਂ ਹੀ ਆਪਾਂ ਚੱਲਦੇ ਰਹਿੰਦੇ। ਜੋ ਗੱਲਾਂ ਦੱਸਦੇ ਆ, ਇਹ ਵੀ ਆਪਣੇ ਸੱਭਿਆਚਾਰ ਦੇ ਵਿੱਚ ਆਪਣੇ ਬਜ਼ੁਰਗਾਂ ਦੇ ਦੱਸੇ ਹੋਏ ਤੱਥ ਹੁੰਦੇ ਆ, ਜੋ ਆਪਾਂ ਤੁਹਾਡੇ ਸਾਹਮਣੇ ਰੱਖਦੇ ਹੈਗੇ। ਇਹ ਕੋਈ ਵਹਿਮ ਭਰਮ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਇਹ ਅਸਲੀਅਤ ਹੈ ਜੋ ਆਪਣੇ ਪਿੱਛੇ ਜੁੜੀ ਹੋਈ ਹੈ। ਹੁਣ ਜੇ ਆਪਾਂ ਚਾਰ ਅੱਖਰ ਪੜ੍ਹ ਗਏ ਤਾਂ ਆਪਾਂ ਹਰ ਇੱਕ ਗੱਲ ਨੂੰ ਬਜ਼ੁਰਗਾਂ ਦੀਆਂ, ਸਿਆਣੇ ਬਜ਼ੁਰਗਾਂ ਦੀਆਂ ਦੱਸੀਆਂ ਹੋਈਆਂ ਗੱਲਾਂ ਨੂੰ ਆਪਾਂ ਵਹਿਮ ਭਰਮ ਨਾਲ ਨਹੀਂ ਜੋੜ ਸਕਦੇ। ਉਹ ਵੀ ਕੁਛ ਨਾ ਕੁਛ ਵਿਗਿਆਨਕ ਤਰੀਕੇ ਨਾਲ ਜੁੜੇ ਹੋਏ ਸੀ, ਆਪਣੇ ਨਾਲੋਂ ਬਹੁਤ ਜ਼ਿਆਦਾ ਸਮਝਦਾਰ ਸੀ, ਜਿਨ੍ਹਾਂ ਨੇ ਆਪਣੇ ਲਈ ਬਹੁਤ ਕੁਛ ਬਣਾ ਦਿੱਤਾ। ਅੱਜ ਦੇ ਸਮੇਂ 'ਚ ਆਪਾਂ ਇੱਕ ਕਿੱਲਾ ਨਹੀਂ ਖਰੀਦ ਸਕਦੇ ਤੇ ਬਜ਼ੁਰਗਾਂ ਨੇ ਆਪਾਂ ਨੂੰ ਵੀਹ ਵੀਹ, ਪੱਚੀ ਪੱਚੀ, ਤੀਹ ਤੀਹ ਕਿੱਲਿਆਂ ਦੇ ਮਾਲਕ ਬਣਾ ਦਿੱਤਾ। ਠੀਕ ਹੈ ਨਾ ਜੀ? ਉਹ ਆਪਣੇ ਨਾਲੋਂ ਜ਼ਿਆਦਾ ਸਮਝਦਾਰ ਸੀ। ਹੁਣ ਤਾਂ ਅੱਜ ਦੇ ਸਮੇਂ 'ਚ ਆਪਾਂ ਤੋਂ ਪੇਟ ਤੇ ਪਹਿਰਾਵਾ ਹੀ ਨਹੀਂ ਲੋਟ ਆਉਂਦਾ, ਖਾਣ ਪਹਿਨਣ ਹੀ ਨਹੀਂ ਲੋਟ ਆਉਂਦਾ, ਤੇ ਉਹ ਜਿਹੜੇ ਸੀਗੇ ਜਿਨ੍ਹਾਂ ਨੇ ਆਪਣੇ ਲਈ ਸਾਰਾ ਕੁਝ ਕੀਤਾ ਹੈ, ਐਡੇ ਵੱਡੇ ਵੱਡੇ ਪਰਿਵਾਰ ਪਾਲੇ, ਪੰਜ ਪੰਜ ਸੱਤ ਸੱਤ ਬੱਚੇ ਪਾਲੇ ਤੇ ਸਾਰਾ ਕੁਝ, ਨਾਲੇ ਫੇਰ ਵੀ ਆਪਣੇ ਲਈ ਇੰਨੀ ਪ੍ਰਾਪਰਟੀ ਬਣਾ ਕੇ ਗਏ, ਤੇ ਅੱਜ ਦੇ ਸਮੇਂ 'ਚ ਆਪਾਂ ਤੋਂ ਦੋ ਬੱਚੇ ਪਾਲਣੇ ਵੀ ਔਖੇ ਹੋਏ ਪਏ ਆ। ਠੀਕ ਹੈ ਨਾ ਜੀ? ਇਹਦੇ ਲਈ ਜੀ ਹਰ ਇੱਕ ਵਹਿਮ ਭਰਮ ਦੇ ਬਜ਼ੁਰਗ ਬਹੁਤ ਜ਼ਿਆਦਾ ਸਮਝਦਾਰ ਸੀ, ਬਹੁਤ ਜ਼ਿਆਦਾ ਸਿਆਣੇ ਸੀ। ਉਹਨਾਂ ਦੀਆਂ ਦੱਸੀਆਂ ਹੋਈਆਂ ਗੱਲਾਂ ਦੇ ਵਿੱਚੋਂ ਮੈਂ ਕੁਛ ਕੁ ਗੱਲਾਂ ਤੁਹਾਡੇ ਲਈ ਲੈ ਕੇ ਆਈ ਹਾਂ। ਸੁਹਾਗਣਾਂ ਨੂੰ ਕਿਹੜੇ ਉਹ ਸੱਤ ਕੰਮ ਆ ਜਿਹੜੇ ਨਹੀਂ ਕਰਨੇ ਚਾਹੀਦੇ। ਲਓ ਜੀ, ਇਸ ਟੌਪਿਕ ਦੇ ਉੱਤੇ ਆਪਾਂ ਤੁਹਾਡੇ ਕੋਲੇ ਤੁਹਾਡੇ ਸਾਹਮਣੇ ਵੀਡੀਓ ਰੱਖਦੇ ਹਾਂ। ਵੀਡੀਓ ਨੂੰ ਐਂਡ ਤੱਕ ਪਲੀਜ਼ ਜ਼ਰੂਰ ਦੇਖਿਓ।
ਜਿਹੜਾ ਵੇਖੋ ਸੋਲਾਂ ਸ਼ਿੰਗਾਰ ਕਹਿ ਦਿੰਦੇ ਹਾਂ, ਸੋਲਾਂ ਸ਼ਿੰਗਾਰ ਹੁੰਦਾ, ਇਹ ਇੱਕ ਸੁਹਾਗਣ ਔਰਤ ਦੀ ਨਿਸ਼ਾਨੀ ਹੁੰਦੀ ਹੈ। ਜਦੋਂ ਵਿਆਹ ਦਾ ਜੋੜਾ ਪਾਇਆ ਜਾਂਦਾ, ਉੱਥੇ ਚੂੜਾ ਵੀ ਜ਼ਰੂਰ ਪਾਉਂਦੀ ਹੈ, ਟਿੱਕਾ ਵੀ ਜ਼ਰੂਰ ਲਾਉਂਦੀ ਹੈ, ਸੰਧੂਰ ਵੀ, ਚਾਹੇ ਤੁਸੀਂ ਕਿਸੇ ਵੀ ਧਰਮ ਦੇ ਵਿੱਚ, ਸੰਧੂਰ ਸੁਹਾਗ ਦੀ ਅਸਲੀਅਤ ਨਿਸ਼ਾਨੀ ਹੈ, ਸੰਧੂਰ ਵੀ ਲਾਉਂਦੀ ਹੈ। ਸਾਰਾ ਸੋਲਾਂ ਸ਼ਿੰਗਾਰ ਕਰਕੇ ਧੀ ਜਦੋਂ ਆਪਣੇ ਘਰ ਦੇ ਵਿੱਚੋਂ, ਆਪਣੇ ਬਾਪ ਦੇ ਘਰ ਦੇ ਵਿੱਚੋਂ ਸੋਲਾਂ ਸ਼ਿੰਗਾਰ ਕਰਕੇ ਦੂਜੇ ਘਰ ਦੇ ਵਿੱਚ ਜਾਂਦੇ ਤਾਂ ਉਹਦੀ ਜ਼ਿੰਦਗੀ ਦੇ ਮਾਇਨੇ ਬਦਲ ਜਾਂਦੇ ਆ। ਠੀਕ ਹੈ ਜੀ। ਉੱਥੇ ਫਿਰ ਉਹਦੀ ਅਸਲੀਅਤ, ਉਹਦੀ ਨਿਸ਼ਾਨੀ ਇਸੇ ਕਰਕੇ ਹੈ, ਜੇ ਉਹ ਇਹ ਸੋਲਾਂ ਸ਼ਿੰਗਾਰ ਕਰਦੀ ਹੈ ਫਿਰ ਹੀ ਪਤਾ ਲੱਗਦਾ ਵੀ ਇਸ ਘਰ ਦੀ ਇਹ ਨੂੰਹ ਹੈ। ਨੂੰਹ ਤੇ ਧੀ ਦਾ ਵਿੱਚ ਇਹੀ ਡਿਫਰੈਂਸ ਹੁੰਦਾ, ਜੇ ਪੈਨੀ ਪੱਚਰ ਕੇ ਰਹਿੰਦੀ ਹੈ, ਸੋਹਣੇ ਗਹਿਣੇ ਵਸਤਰ ਪਾਏ ਹੁੰਦੇ ਤੇ ਫਿਰ ਉਹ ਇੱਕ ਨੂੰਹ ਲੱਗਦੀ ਹੈ। ਤੇ ਨੂੰਹ ਇੱਕ ਲక్ష్ਮੀ ਦਾ ਰੂਪ ਹੁੰਦੀ ਜਿਹੜੀ ਨਵੇਂ ਘਰ ਦੇ ਵਿੱਚ ਜਾਂਦੀ ਹੈ। ਹਰ ਇੱਕ ਚਾਹੁੰਦਾ ਸਾਡੇ ਘਰ ਦੇ ਵਿੱਚ ਨੂੰਹ ਆਈ ਹੈ ਤੇ ਬਰਕਤਾਂ ਆਉਣ। ਇਹਦੇ ਲਈ ਜੀ ਆਪਾਂ ਨੂੰ ਇਹ ਸਭ ਕੁਝ ਚਾਹੀਦਾ। ਪਤੀ ਦੀ ਲੰਬੀ ਉਮਰ, ਜਿਹੜੇ ਪਤੀ ਲਈ ਆਪਾਂ ਸਾਰੀ ਜ਼ਿੰਦਗੀ ਕੱਢਣੀ ਹੁੰਦੀ ਹੈ, ਜਿਹੜੇ ਇੱਕ ਆਦਮੀ ਦੀ ਖਾਤਰ ਆਪਾਂ ਆਪਦਾ ਸਾਰਾ ਪਰਿਵਾਰ ਛੱਡ ਕੇ ਜਾਂਦੇ ਹਾਂ, ਫਿਰ ਆਪਣਾ ਫਰਜ਼ ਬਣਦਾ ਕਿ ਆਪਾਂ ਉਹਦੀ ਲੰਬੀ ਉਮਰ ਲਈ ਪੂਰੀਆਂ ਸੁੱਖ ਅਰਦਾਸਾਂ ਬੇਨਤੀਆਂ ਆਪਾਂ ਕਰੀਏ ਕਿ ਆਪਣੇ ਨਾਲ ਜਨਮ ਦਾ ਸਾਥ ਉਹ ਸਾਰਾ ਨਿਭਾਵੇ। ਠੀਕ ਹੈ ਨਾ। ਵੈਸੇ ਤਾਂ ਜਦੋਂ ਆਪਾਂ ਚਾਰ ਲਾਵਾਂ ਲੈਂਦੇ ਹਾਂ, ਕਹਿੰਦੇ ਸੱਤ ਜਨਮਾਂ ਦਾ ਸਾਥ ਨਿਭਾਉਣ ਲਈ ਪਤੀ ਦਾ ਵਾਅਦਾ ਕਰਦੇ ਹਾਂ, ਪਰ ਅੱਜ ਕੱਲ੍ਹ ਰਿਸ਼ਤੇ ਬਹੁਤ ਸਫੈਦ ਹੋ ਗਏ, ਤੁਸੀਂ ਸਮਝਦਾਰ ਹੋ। ਜੀ ਸਾਉਣ ਦੇ ਮਹੀਨੇ ਦੇ ਵਿੱਚ ਕਦੇ ਵੀ ਤੁਸੀਂ ਸਫੈਦ, ਇੱਕਦਮ ਪੂਰੇ ਸਫੈਦ ਕੱਪੜਾ ਨਾ ਪਾਓ। ਦੇਖੋ, ਹਰੇਕ ਧਰਮ ਦੇ ਵਿੱਚ ਵਿਆਹ ਦਾ ਜੋੜਾ ਜਿਹੜਾ ਉਹ ਲਾਲ ਰੰਗ ਦੇ ਵਿੱਚ ਹੀ ਹੁੰਦਾ ਹੈਗਾ, ਰੰਗੀਨ ਹੀ ਹੁੰਦਾ ਉਹ। ਵਾਈਟ ਕੱਪੜਾ ਸਾਉਣ ਦੇ ਮਹੀਨੇ ਵਿੱਚ ਭੁੱਲ ਕੇ ਵੀ ਨਾ ਪਾਓ। ਇੱਥੇ ਪਤੀਵਰਤਾ ਹੁੰਦੀ ਹੈ ਜਿਹੜੀ ਖਤਮ ਹੋ ਜਾਂਦੀ ਹੈ, ਸਮਾਪਤ ਹੋ ਜਾਂਦੀ ਹੈ, ਕਿਉਂਕਿ ਸਫੈਦ ਕਲਰ ਇੱਕ ਵਿਧਵਾ ਦਾ ਕਲਰ ਹੈ। ਇੱਕ ਵਿਧਵਾ ਔਰਤ ਨੂੰ ਪਹਿਨਾਇਆ ਜਾਂਦਾ ਸਫੈਦ ਕਲਰ। ਇਹਦੇ ਲਈ ਤੁਸੀਂ ਆਪਣੇ ਕਲਰ ਛੱਡ ਕੇ ਸਫੈਦ ਕਲਰ ਤੁਸੀਂ ਸਾਉਣ ਦੇ ਮਹੀਨੇ ਵਿੱਚ ਬਿਲਕੁਲ ਨਹੀਂ ਪਾਉਣਾ। ਨਾਲ ਆਪਣੇ ਪਤੀ ਦੇ ਆਪਣੇ ਮਾਣ ਸਨਮਾਨ ਨੂੰ ਬਹੁਤ ਠੇਸ ਪਹੁੰਚਦੀ ਹੈ। ਸਭ ਤੋਂ ਵੱਡਾ ਆਪਾਂ ਨੂੰ ਪਾਪ ਦੋਸ਼ ਲੱਗਦਾ ਜੀ, ਕਿਉਂਕਿ ਔਰਤ, ਸੁਹਾਗਣ ਔਰਤ ਲਈ ਕਲਰਫੁੱਲ ਕੱਪੜੇ ਚਾਹੀਦੇ। ਹਾਂ, ਜੇ ਤੁਹਾਨੂੰ ਵਾਈਟ ਵਾਈਟ ਪਾਉਣ ਦੇ ਸ਼ੌਕੀਨ ਹੈ ਤਾਂ ਤੁਸੀਂ ਉਹਦੇ ਵਿੱਚ ਕਲਰਫੁੱਲ ਜ਼ਰੂਰ ਪਾ ਸਕਦੇ ਹੋ, ਜਿਵੇਂ ਉਹਦੇ ਵਿੱਚ ਕੋਈ ਪ੍ਰਿੰਟ ਹੋਵੇ ਉਹ ਪਾ ਸਕਦੇ ਹੋ, ਪਰ ਬਿਲਕੁਲ ਸਫੈਦ ਕੱਪੜਾ ਤੁਸੀਂ ਭੁੱਲ ਕੇ ਵੀ ਨਾ ਜਾਓ। ਪਤੀ ਨਾਲ ਆਪਣਾ ਮੋਹ ਪ੍ਰੇਮ ਹੁੰਦਾ ਉਹ ਖਤਮ ਹੋਣ ਲੱਗ ਜਾਂਦਾ, ਨੈਗੇਟਿਵ ਊਰਜਾ ਆਪਣੇ ਵਿੱਚ ਆ ਜਾਂਦੀ, ਫਿਰ ਪਤੀ ਨਾਲ ਤਣਾਅ ਵੱਧ ਜਾਂਦਾ ਜਾਂ ਵੱਧ ਜਾਂਦਾ ਹੈਗਾ। ਤੇ ਕਈ ਵੇਖੋ ਜੋ ਵਿਧਵਾ ਔਰਤ ਆ, ਪਤੀ ਦੀ ਮੌਤ ਤੋਂ ਬਾਅਦ ਉਹਦੇ ਹੀ ਪਾਇਆ ਜਾਂਦਾ ਸਫੈਦ ਸੂਟ, ਤੇ ਇਹ ਕਈ ਵਾਰ ਇਹ ਕਹਿੰਦੇ ਸਫੈਦ ਸੂਟ ਹੈ ਪਤੀ ਦੀ ਮੌਤ ਦਾ ਸੂਚਕ ਹੁੰਦਾ। ਇਹਦੇ ਲਈ ਭੁੱਲ ਕੇ ਵੀ ਤੁਸੀਂ ਸਾਉਣ ਦੇ ਮਹੀਨੇ ਤਾਂ ਵਾਈਟ ਕੱਪੜਾ ਕਦੇ ਵੀ ਨਾ। ਉਹਦੇ ਉੱਤੇ ਜਿਹੜੀ ਪੈਰਾਂ ਦੇ ਵਿੱਚ ਪਾਇਲ ਪਾਉਂਦੇ ਆਪਾਂ, ਝਾਂਜਰ ਕਹਿ ਦਿੰਦੇ ਆ, ਇਹ ਤੁਸੀਂ ਸਾਉਣ ਦੇ ਮਹੀਨੇ ਜ਼ਰੂਰ ਪਾ ਕੇ ਰੱਖੋ। ਨਹੀਂ ਤੁਸੀਂ ਇਹ ਸਾਲ ਭਰ ਨਹੀਂ ਪਾ ਸਕਦੇ, ਅੱਜ ਕੱਲ੍ਹ ਕੁੜੀਆਂ ਜ਼ਿਆਦਾ ਫੈਸ਼ਨੇਬਲ ਆ, ਨਹੀਂ ਵੀ ਪਾਉਂਦੀਆਂ ਆਉਂਦੀਆਂ, ਨਹੀਂ ਸਾਨੂੰ ਚੰਗੀਆਂ ਲੱਗਦੀਆਂ, ਤਾਂ ਸਾਉਣ ਦੇ ਮਹੀਨੇ ਜੇ ਤੁਸੀਂ ਪਤੀ ਦੀ ਸੁੱਖ ਸ਼ਾਂਤੀ ਚਾਹੁੰਦੇ ਹੋ, ਲੰਬੀ ਉਮਰ ਚਾਹੁੰਦੇ ਹੋ, ਤਾਂ ਇੱਕ ਸਾਉਣ ਦਾ ਮਹੀਨਾ ਆਪਦੇ ਪੈਰ ਦੇ ਵਿੱਚੋਂ ਪਾਇਲ ਕਦੇ ਵੀ ਨਾ ਲਾਹੋ। ਸੋਨੇ ਦੀ ਪਾਇਲ ਤੇ ਸੋਨੇ ਦੀ ਅੰਗੂਠੀ ਪਾਉਣਾ ਬੇਹੱਦ ਅਸ਼ੁਭ ਹੈ।
ਮਾਂ ਲక్ష్ਮੀ ਮਾਂ ਲక్ష్ਮੀ ਹੈ, ਉਹ ਧਨ ਦੀ ਦੇਵੀ ਹੈ। ਕੁਬੇਰ ਧਨ ਦੀ ਰਾਖੀ ਕਰਦੇ ਆ, ਧਨ ਵੰਡਦੇ ਆ ਆਪਾਂ ਨੂੰ। ਤੇ ਜਦੋਂ ਆਪਾਂ ਸੋਨੇ ਦੀ ਚੀਜ਼ ਪੈਰਾਂ 'ਚ ਧਾਰਨ ਕਰਨ ਲੱਗ ਜਾਂਦੇ ਆ ਤੇ ਮਹਾਰਾਜ ਕੁਬੇਰ ਆਪਾਂ ਤੋਂ ਗੁੱਸੇ ਹੋ ਜਾਂਦੇ ਆ, ਰੁਸ਼ਟ ਹੋ ਜਾਂਦੇ ਆ, ਜਿਹਦਾ ਮਾੜਾ ਪ੍ਰਭਾਵ ਆਪਣੀ ਜ਼ਿੰਦਗੀ ਦੇ ਉੱਤੇ ਪੈਂਦਾ। ਇਹਦੇ ਲਈ ਜੇ ਤੁਸੀਂ ਪਾਇਲ ਝਾਂਜਰ ਪਾਉਣ ਦੇ ਸ਼ੌਕੀਨ ਹੈ ਤੇ ਤੁਸੀਂ ਜਾਂ ਅੰਗੂਠੀ ਪਾਉਣ ਦੇ ਸ਼ੌਕੀਨ ਹੈ ਤਾਂ ਪਲੀਜ਼ ਪੈਰਾਂ ਲਈ ਸਿਰਫ ਚਾਂਦੀ ਵਰਤੋ, ਜੋ ਵਿਗਿਆਨਕ ਤੱਤਾਂ ਨਾਲ ਵੀ ਇਹ ਸਹੀ ਹੈ ਤੇ ਤੁਹਾਨੂੰ ਮਾਣ ਸਨਮਾਨ ਵੀ ਪੂਰਾ ਦਿਵਾਊਗੀ। ਇਹ ਆਪਣੇ ਲਈ ਬਣੀ ਹੋਈ ਹੈ, ਆਪਾਂ ਪੁਸ਼ਤਾਂ ਤੋਂ ਹੀ ਪਾਉਂਦੇ ਆਏ ਹਾਂ। ਚਾਂਦੀ ਸਿਰਫ ਪੈਰਾਂ ਲਈ ਹੁੰਦੀ ਹੈ। ਕਦੇ ਵੀ ਸੋਨੇ ਦੀ ਚੀਜ਼ ਪੈਰਾਂ ਦੇ ਵਿੱਚ ਨਾ, ਸੋਨੇ ਦੀ ਪਾਇਲ ਪਾਉਣ ਨਾਲ, ਅੰਗੂਠੀ ਪਾਉਣ ਨਾਲ ਮਾਣ ਸਨਮਾਨ ਤੇ ਬਹੁਤ ਠੇਸ ਪਹੁੰਚਦੀ ਆ। ਕਈ ਵਾਰ ਇਹਦਾ ਕਾਰਨ ਆਪਣੇ ਰਿਸ਼ਤੇ ਟੁੱਟ ਜਾਂਦੇ ਆ, ਮਨਾਂ ਦੇ ਵਿੱਚ ਦਰਾ ਦਰਾਰਾਂ ਪੈ ਜਾਂਦੀਆਂ, ਮਨਾਂ 'ਚ ਖਟਾਸ ਆ ਜਾਂਦੀ ਹੈਗੀ। ਬਹੁਤ ਜ਼ਿਆਦਾ ਤੁਹਾਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਊਗਾ। ਸਾਉਣ ਦੇ ਮਹੀਨੇ ਭੁੱਲ ਕੇ ਵੀ ਨਾ ਕੰਮ ਕਰੋ ਤੇ ਸਾਉਣ ਦੇ ਮਹੀਨੇ ਤੁਸੀਂ ਪਾਇਲ ਜ਼ਰੂਰ ਪਾ ਕੇ ਰੱਖੋ। ਤੋਂ ਬਿਨਾਂ ਵਿਆਹ ਅਧੂਰਾ ਹੁੰਦਾ ਹੈ। ਸਭ ਤੋਂ ਸੁਹਾਗਣ ਦੀ ਸਭ ਤੋਂ ਵੱਡੀ ਨਿਸ਼ਾਨੀ ਕੀ ਹੁੰਦੀ ਹੈ? ਉਹਦੇ ਚੀਰ 'ਚ ਪਾਇਆ ਹੋਇਆ ਸੰਧੂਰ। ਸੰਧੂਰ ਪਾਉਣ ਨਾਲ ਦੂਰੋਂ ਹੀ ਪਤਾ ਲੱਗ ਜਾਂਦਾ ਵੀ ਬੇਟੀ ਦੀ ਮੈਰਿਜ ਹੋਈ। ਇਹ ਆਪਾਂ ਸਿੱਖ ਧਰਮ ਦੇ ਵਿੱਚ ਵੀ ਵੇਖ ਪਾਉਂਦੇ ਹਾਂ ਤੇ ਆਪਾਂ ਹਿੰਦੂ ਧਰਮ ਦੇ ਵਿੱਚ ਤਾਂ ਇਹਨੂੰ ਮਹੱਤਤਾ ਦਿੱਤੀ ਜਾਂਦੀ ਹੈ। ਇਹਦੇ ਲਈ ਸੁਹਾਗਣ ਔਰਤ ਸੰਧੂਰ ਜ਼ਰੂਰ ਪਾਵੇ। ਸਾਉਣ ਦੇ ਮਹੀਨੇ ਤੁਸੀਂ ਜਦੋਂ ਵੀ ਸੰਧੂਰ ਬਿਨਾਂ ਨਹਾਤੇ ਸੰਧੂਰ ਭੁੱਲ ਕੇ ਵੀ ਨਹੀਂ ਚੀਰ 'ਚ ਪਾਉਣਾ ਚਾਹੀਦਾ। ਸੰਧੂਰ ਹਮੇਸ਼ਾ ਆਪਾਂ ਨੂੰ ਸੁੱਕਾ ਹੀ ਵਰਤਣਾ ਚਾਹੀਦਾ। ਲਿਕੁਇਡ ਸੰਧੂਰ ਤੋਂ ਪਰਹੇਜ਼ ਕਰੋ, ਲਿਕੁਇਡ ਸੰਧੂਰ ਨਹੀਂ ਵਰਤਣਾ ਚਾਹੀਦਾ ਜੀ, ਉਹ ਇੰਨਾ ਸ਼ੁਭ ਨਹੀਂ ਹੁੰਦਾ ਗਾ। ਜਦੋਂ ਵੀ ਤੁਸੀਂ ਕੇਸੀ ਇਸ਼ਨਾਨ ਕਰਦੇ, ਨਹਾ ਧੋ ਕੇ ਤੁਸੀਂ ਚੀਰ 'ਚ ਸੰਧੂਰ ਪਾ ਲਓ। ਜਿੱਦੇ ਵੀ ਤੁਸੀਂ ਕੇਸੀ ਇਸ਼ਨਾਨ ਕਰਦੇ ਉਹਦੇ ਸੰਧੂਰ ਤੁਸੀਂ ਜ਼ਰੂਰ ਪਾ ਲਓ। ਜੇ ਤੁਹਾਨੂੰ ਲੱਗਦਾ ਵੀ ਮੇਰੇ ਸੁੱਕਾ ਸੰਧੂਰ ਮੇਰੇ ਮੱਥੇ 'ਤੇ ਡਿੱਗ ਜਾਂਦਾ, ਵੈਸੇ ਤਾਂ ਮੱਥੇ 'ਤੇ ਡਿੱਗਿਆ ਸੰਧੂਰ ਬਹੁਤ ਸ਼ੁਭ ਹੁੰਦਾ ਤੁਹਾਡੇ ਪਤੀ ਲਈ, ਉਹਦੀ ਕਾਮਯਾਬ ਤਰੱਕੀ ਕਰਦਾ, ਸੁੱਖ ਸ਼ਾਂਤੀ ਆਉਂਦੀ ਹੈ, ਤੁਹਾਡੇ ਮੱਥੇ ਸੰਧੂਰ ਡਿੱਗਦਾ। ਪਰ ਜੇ ਤੁਹਾਨੂੰ ਲੱਗਦਾ ਤਾਂ ਤੁਸੀਂ ਇਹ ਸੰਧੂਰ ਸੂਈ ਨਾਲ ਵੀ ਪਾ ਸਕਦੇ ਹੋ, ਜਾਂ ਤੁਸੀਂ ਸੰਧੂਰ ਸੀਖ ਤੀਲੀ ਲੈ ਲਓ, ਤੀਲੀ ਨੂੰ ਹਲਕੀ ਜਿਹੀ ਗਿੱਲੀ ਕਰ ਲਿਓ ਤੇ ਉਹਦੇ ਨਾਲ ਸੰਧੂਰ ਪਾ ਸਕਦੇ ਹੋ। ਬਹੁਤ ਵਧੀਆ ਸੰਧੂਰ ਪੈਂਦਾ, ਜਮਾਂ ਵੀ ਇੱਧਰ ਉੱਧਰ ਫੈਲਦਾ ਨਹੀਂ। ਤਾਂ ਸੰਧੂਰ ਤੀਲੀ ਦੇ ਉੱਤੇ ਮਾੜਾ ਜਿਹਾ ਤੇਲ ਲਾ ਕੇ ਉਹਦੇ ਨਾਲ ਸੰਧੂਰ ਪਾ ਸਕਦੇ ਹੋ ਤੁਸੀਂ। ਇਸ ਤਰ੍ਹਾਂ ਤੁਸੀਂ ਸੁੱਕਾ ਸੰਧੂਰ ਪਾ ਸਕਦੇ ਹੋਗੇ। ਤੇ ਜੇ ਕਈ ਜੇ ਸੰਧੂਰ ਦੀ ਡੱਬੀ ਨੂੰ ਬੱਚਿਆਂ ਤੋਂ ਜਿੰਨਾ ਵੀ ਹੋ ਸਕਦਾ ਦੂਰ ਰੱਖੋ। ਜੇ ਸੰਧੂਰ ਦੀ ਡੱਬੀ ਡਿੱਗ ਪੈਂਦੀ ਹੈ, ਸੰਧੂਰ ਖਿੱਲਰ ਜਾਂਦਾ, ਉਹ ਬਹੁਤ ਅਸ਼ੁੱਭ ਹੁੰਦਾ। ਉਹ ਉਹ ਤੁਹਾਨੂੰ ਸਮਝੋ ਵੀ ਕਸ਼ਟ, ਕਲੇਸ਼ ਤੇ ਗਰੋਹ ਦਾ ਕਾਰਨ ਹੀ ਸੀ ਜਿਹੜਾ ਸੰਧੂਰ ਡੁੱਲ ਗਿਆ। ਇਹਦੇ ਲਈ ਬੱਚਿਆਂ ਤੋਂ ਸੰਧੂਰ ਨੂੰ ਦੂਰ ਰੱਖੋ। ਜੇ ਕਈ ਵਾਰ ਜਾਣੇ ਅਣਜਾਣੇ ਤੁਹਾਡੇ ਹੱਥੋਂ ਡਿੱਗ ਪੈਂਦਾ, ਖਿੱਲਰ ਜਾਂਦਾ, ਤੇ ਉਹਨੂੰ ਇਕੱਠਾ ਕਰਕੇ ਤੁਸੀਂ ਉਹਨੂੰ ਇਕੱਠਾ ਕਰਕੇ ਆਪਦੇ ਮੱਥੇ ਨਾਲ ਪਹਿਲਾਂ ਤਾਂ ਲਾਓ ਵੀ ਗਲਤੀ ਮੰਨੋ ਵੀ ਸਾਡੀ ਗਲਤੀ ਹੋ ਗਈ, ਪਰਮਾਤਮਾ ਤੰਦਰੁਸਤੀਆਂ ਬਖਸ਼ੇ। ਮੁੜ ਕੇ ਉਹ ਸੰਧੂਰ ਨੂੰ ਚੱਕ ਕੇ ਕਿਸੇ ਦਰਖਤ ਦੀ ਜੜ 'ਚ ਰੱਖ ਕੇ ਆਇਓ, ਨੂੜੀਆਂ ਜਾਂ ਗਲੀਆਂ 'ਚ ਇਸ ਤਰ੍ਹਾਂ ਨਾ ਸੁੱਟਿਓ।
ਕਦੇ ਵੀ ਕਿਸੇ ਦੂਸਰੀ ਔਰਤ ਦਾ ਸੰਧੂਰ ਆਪਾਂ ਨੂੰ ਬਿਲਕੁਲ ਨਹੀਂ ਲਾਉਣਾ ਚਾਹੀਦਾ, ਇਹ ਵੀ ਬਹੁਤ ਵੱਡਾ ਅਪਮਾਨ ਹੈ। ਸੰਧੂਰ ਹਮੇਸ਼ਾ ਆਪਦੇ ਪੈਸਿਆਂ ਦਾ ਖਰੀਦਿਆ ਹੋਇਆ ਸੰਧੂਰ ਹੀ ਲਾਉਣਾ ਚਾਹੀਦਾ। ਆਪ ਦਾ ਸੰਧੂਰ ਕਿਸੇ ਨੂੰ ਵੀ ਨਾ ਦਿਓ। ਸੰਧੂਰ ਹਮੇਸ਼ਾ ਛੁਪ ਕੇ ਲਾਓ, ਲੁਕੋ ਕੇ ਲਾਓ। ਜੇ ਤੁਸੀਂ ਸੰਧੂਰ ਕਿਸੇ ਦੇ ਸਾਹਮਣੇ ਲਾਉਂਦੇ, ਕਿਸੇ ਦੀ ਹੈ ਕਿਸੇ ਦੀ ਨਜ਼ਰ ਤੁਹਾਡੇ ਪਤੀ ਨੂੰ ਲੱਗਦੀ ਹੈ, ਜਿਹਦੇ ਨਾਲ ਤੁਹਾਡਾ ਪਤੀ ਬਿਮਾਰੀਆਂ 'ਚ ਘਿਰ ਜਾਂਦਾ, ਪਰੇਸ਼ਾਨ ਹੋ ਜਾਂਦਾ। ਬਿਨਾਂ ਨਹਾਤੇ ਸੰਧੂਰ ਕਦੇ ਵੀ ਨਾ ਲਾਇਓ। ਜੇ ਪਤੀ ਦਾ ਦਿੱਤਾ ਹੋਇਆ ਸੰਧੂਰ ਲਾਉਂਦੇ ਹੋ, ਬਹੁਤ ਸ਼ੁਭ ਹੈ, ਤੁਹਾਡੇ ਲਈ ਬਹੁਤ ਚੰਗਾ ਹੈ, ਤਰੱਕੀ ਕਰਦਾ ਪਤੀ, ਘਰ ਦੇ ਵਿੱਚ ਸੁੱਖਾਂ ਦਾ ਵਾਸ ਹੁੰਦਾ, ਤੁਹਾਡਾ ਮਨ ਨੂੰ ਬੜੀ ਸ਼ਾਂਤੀ ਸਕੂਨ ਮਿਲਦਾ ਹੈ ਪਤੀ ਦਾ ਲਾਇਆ ਹੋਇਆ ਤੁਸੀਂ ਸੰਧੂਰ ਮੱਥੇ ਦੇ ਉੱਤੇ ਲਾਉਂਦੇ ਆ ਆਪਦੀ ਚੀਰ 'ਚ। ਇਹ ਵੀ ਕਿਸੇ ਨੂੰ ਨਾ ਤਾਂ ਗਿਫਟ ਕਰੋ, ਨਾ ਗਿਫਟ 'ਚ ਲਿਆ ਹੋਇਆ ਸੰਧੂਰ ਤੁਸੀਂ ਵਰਤੋ। ਇਹ ਗਲਤੀ ਤੋਂ ਤੁਸੀਂ ਬਚੋ। ਸਾਉਣ ਦੇ ਮਹੀਨੇ ਤੁਸੀਂ ਸੰਧੂਰ ਜ਼ਰੂਰ ਲਾ ਕੇ ਰੱਖਿਓ ਜੀ। ਤੇ ਇੱਕ ਤੁਸੀਂ ਜਦੋਂ ਵੀ ਤੁਹਾਨੂੰ ਪੀਰੀਅਡ ਆਏ ਹੋਣ, ਉਸ ਸਮੇਂ ਤੁਸੀਂ ਵਾਲ ਨਾ ਧੋ, ਨਾ ਹੀ ਉਸ ਸਮੇਂ ਤੁਸੀਂ ਸੰਧੂਰ ਲਾਓ, ਕਿਉਂਕਿ ਜਦੋਂ ਪੀਰੀਅਡਸ ਆਉਂਦੇ ਆ, ਇਹਦੇ ਨਾਲ ਸਰੀਰ ਦੇ ਵਿੱਚ ਬਹੁਤ ਜ਼ਿਆਦਾ ਊਰਜਾ ਨਿਕਲ ਜਾਂਦੀ ਜੇ, ਬਹੁਤ ਜ਼ਿਆਦਾ ਤੇਜ਼ ਊਰਜਾ ਨਿਕਲਦੀ ਹੈ। ਜੇ ਕਈ ਵਾਰ ਆਪਾਂ ਪੀਰੀਅਡ ਸਮੇਂ ਤੁਲਸੀ ਦੇ ਪੌਦੇ ਨੂੰ ਪਾਣੀ ਦੇ ਦਈਏ ਤਾਂ ਉਹ ਵੀ ਸੁੱਕ ਜਾਂਦਾ ਹੈ। ਤੁਸੀਂ ਦੇਖੋ ਵੀ ਕਿੰਨਾ ਇਹ ਪਾਪ ਹੁੰਦਾ ਹੈਗਾ। ਅਤੇ ਆਪਾਂ ਜਦੋਂ ਪੀਰੀਅਡ ਸਮੇਂ ਆਪਾਂ ਸੰਧੂਰ ਆਪਾਂ ਨੂੰ ਨਹੀਂ ਲਾਉਣਾ ਚਾਹੀਦਾ, ਤੁਲਸੀ ਦੇ ਪੌਦੇ ਨੂੰ ਪਾਣੀ ਨਹੀਂ ਦੇਣਾ ਚਾਹੀਦਾ, ਤੇ ਉਸ ਸਮੇਂ ਜਦੋਂ ਆਪਾਂ ਨੂੰ ਕੇਸੀ ਇਸ਼ਨਾਨ ਵੀ ਨਹੀਂ ਕਰਨਾ ਚਾਹੀਦਾ। ਜਿਹੜੇ ਆਪਾਂ ਵੇਖ ਪਹਿਲਾਂ ਕਹਿ ਦਿੰਦੇ ਸੀ ਵੀ ਜਦੋਂ ਪੀਰੀਅਡਸ ਆਏ ਹੋਣ ਵੀ ਉਦੋਂ ਪੂਜਾ ਪਾਠ ਨਹੀਂ ਕਰਨੀ ਚਾਹੀਦੀ। ਵੈਸੇ ਅੱਜ ਆਪਾਂ ਸਿੱਖ ਧਰਮ ਦੇ ਵਿੱਚ ਕਹਿੰਦੇ ਵੀ ਪਾਠ ਕਰ ਸਕਦੇ ਹਾਂ, ਪਰ ਪਹਿਲਾਂ ਇਹ ਕਹਿ ਦਿੰਦੇ ਸੀ ਪਾਠ ਨਹੀਂ ਕਰਨਾ ਚਾਹੀਦਾ। ਇਹ ਨਹੀਂ ਕਿਉਂ ਕਰ ਨਹੀਂ ਕਿਉਂ ਨਹੀਂ ਕਰਨਾ ਚਾਹੀਦਾ, ਉਹਦੇ ਬਾਰੇ ਮੈਂ ਤੁਹਾਨੂੰ ਦੱਸਦੀ ਹਾਂ। ਕਿਉਂਕਿ ਇਹ ਤਕਲੀਫ ਵਾਲੇ ਦਿਨ ਹੁੰਦੇ ਆ, ਤਕਲੀਫ ਹੁੰਦੀ ਹੈ ਦਿਨ ਦੇ। ਜਦੋਂ ਵੀ ਆਪਾਂ ਪਾਠ ਕਰਦੇ ਹਾਂ, ਉਹਦੇ ਵਿੱਚ ਆਪਾਂ ਚੌਂਕੜਾ ਲਾਉਂਦੇ ਹਾਂ, ਘੱਟ ਤੋਂ ਘੱਟ ਇੱਕ ਜਾਂ ਡੇਢ ਘੰਟਾ ਆਪਾਂ ਨੂੰ ਚੌਂਕੜਾ ਲਾ ਕੇ ਬੈਠਣਾ ਪੈਂਦਾ, ਫਿਰ ਸਿਮਰਨ ਹੁੰਦਾ ਹੈਗਾ। ਇਹਦੇ ਲਈ ਵੀ ਇੰਨਾ ਸਮਾਂ ਉਹ ਔਰਤ ਬੈਠ ਨਹੀਂ ਸਕਦੀ ਹੈ ਨਾ, ਇੱਕ ਤਕਲੀਫ ਦੇ ਵਿੱਚ ਹੁੰਦੀ ਆ ਉਹ ਉਹ ਇੰਨਾ ਸਮਾਂ ਬੈਠ ਨਹੀਂ ਸਕਦੀ। ਇਸੇ ਕਾਰਨ ਉਹਨੂੰ ਕਿਹਾ ਗਿਆ ਸੀ ਵੀ ਤੂੰ ਪੂਜਾ ਪਾਠ ਤੋਂ ਉਹਨੂੰ ਪਾਸੇ ਰੱਖਿਆ ਗਿਆ ਸੀ। ਹੋਰ ਕੋਈ ਕਾਰਨ ਸੀ, ਇਹੀ ਸੀ ਵੀ ਉਹ ਇੰਨਾ ਲੰਬਾ ਸਮਾਂ ਬੈਠ ਨਹੀਂ ਸਕਦੀ ਸੀਗੀ, ਤਕਲੀਫ 'ਚ ਹੁੰਦੀ ਸੀ, ਇਸੇ ਲਈ ਉਹਨੂੰ ਪੂਜਾ ਪਾਠ ਤੋਂ ਪਾਸੇ ਰੱਖ ਦਿੱਤਾ ਜਾਂਦਾ ਸੀਗਾ। ਤੇ ਜਦੋਂ ਉਹ ਪੰਜ ਦਿਨਾਂ ਤੋਂ ਸੱਤ ਦਿਨਾਂ ਤੋਂ ਬਿਲਕੁਲ ਠੀਕ ਹੋ ਜਾਂਦੀ ਸੀ, ਉਸ ਤੋਂ ਬਾਅਦ ਉਹ ਫਿਰ ਪੂਜਾ ਪਾਠ ਕਰਨਾ ਸ਼ੁਰੂ ਕਰ ਦਿੰਦੀ ਸੀਗੀ। ਜੇ ਕਈ ਵਾਰ ਤੁਸੀਂ ਵਰਤ ਰੱਖ ਲੈਂਦੇ ਹੋ, ਉਸ ਦਿਨ ਪੀਰੀਅਡਸ ਆ ਜਾਂਦੇ ਆ, ਤਾਂ ਫਿਰ ਤੁਸੀਂ ਵਰਤ ਸੰਪੂਰਨ ਕਰੋ ਜੀ, ਉਹਨੂੰ ਵਿਚਾਲੇ ਨਾ ਛੱਡੋ। ਪੂਰੀ ਸ਼ਰਧਾ ਨਾਲ ਉਸੇ ਤਰ੍ਹਾਂ ਇਸ਼ਨਾਨ ਕਰਕੇ ਪੂਰੀ ਸੁਚਤ ਸੁਚਮਤਾ ਨਾਲ ਆਦੇ ਇਹਨੂੰ ਵਰਤ ਨੂੰ ਕੰਪਲੀਟ ਕਰੋ। ਕਿ ਪਾਇਲ ਜਦੋਂ ਆਪਾਂ ਪੈਰ ਦੇ ਵਿੱਚ ਪਾਉਂਦੇ, ਉਹਦੇ ਵਿੱਚ ਜਿਹੜੀ ਧੁਨ ਸੰਗੀਤ ਨਿਕਲਦਾ ਨਾ, ਉਹਦੇ ਨਾਲ ਘਰ ਦੇ ਵਿੱਚ ਸਕਾਰਾਤਮਕ ਊਰਜਾ ਆਉਂਦੀ ਹੈ, ਮਨ ਸ਼ਾਂਤ ਰਹਿੰਦਾ ਹੈਗਾ, ਔਰਤ ਨੂੰ ਬਿਮਾਰੀਆਂ ਘੱਟ ਲੱਗਦੀਆਂ, ਖਾਸ ਕਰਕੇ ਹੱਡਾਂ ਦੀਆਂ, ਤੇ ਮਾਂ ਉਹ ਦਿਮਾਗੀ ਤੌਰ ਤੇ ਵੀ ਤੇਜ਼ ਹੁੰਦੀ ਹੈ ਜੇ ਪਾਇਲ ਪਾਉਂਦੀ ਹੈ ਤਾਂ।
ਪੈਰਾਂ ਦਾ ਗਹਿਣਾ ਇਹ, ਪੈਰਾਂ ਦੀ ਖੂਬਸੂਰਤ ਵੀ ਬਹੁਤ ਲੱਗਦੀ ਹੈ ਤੇ ਇਹਦੇ ਨਾਲ ਖੂਬਸੂਰਤੀ ਦੇ ਨਾਲ ਨਾਲ ਤੁਹਾਡੇ ਘਰ ਦੇ ਵਿੱਚ ਸੁੱਖ ਸ਼ਾਂਤੀ ਦਾ ਵਾਸ ਹੁੰਦਾ ਦੀ ਇਹ ਪਹਿਚਾਣ ਹੁੰਦੀ ਹੈਗੀ। ਪੈਰ ਦੇ ਵਿੱਚ ਪਾਇਲ ਪਾਉਣਾ ਪਤੀ ਦੀ ਲੰਬੀ ਉਮਰ ਦਾ ਪ੍ਰਤੀਕ ਹੁੰਦਾ ਹੈਗਾ ਜੀ। ਸਾਉਣ ਦੇ ਮਹੀਨੇ ਵਿੱਚ ਭੁੱਲ ਕੇ ਵੀ ਕਾਲਾ ਤੇ ਸਫੈਦ ਰੰਗ ਆਪਾਂ ਨੂੰ ਨਹੀਂ ਪਾਉਣਾ ਚਾਹੀਦਾ। ਮੈਂ ਸਫੈਦ ਰੰਗ ਤੁਹਾਨੂੰ ਪਹਿਲਾਂ ਵੀ ਦੱਸ ਗਈ, ਜਿਹੜਾ ਕਾਲਾ ਰੰਗ ਹੁੰਦਾ ਇਹ ਸ਼ਨੀ ਦੇਵ ਦਾ ਪ੍ਰਤੀਕ ਹੁੰਦਾ। ਇਸ ਮਹੀਨੇ ਦੇ ਵਿੱਚ ਹਰਾ, ਪੀਲਾ, ਹਨਾ, ਹਰਾ, ਪੀਲਾ ਰੰਗ ਤੇ ਰੈੱਡ ਕਲਰ, ਇਹ ਕਲਰ ਆਪਾਂ ਨੂੰ ਬਹੁਤ ਪਹਿਨਣੇ ਚਾਹੀਦੇ, ਬਹੁਤ ਸ਼ੁਭ ਹੁੰਦੇ ਆ, ਮਨ ਨੂੰ ਸਕੂਨ ਦੇਣ ਵਾਲੇ ਹੁੰਦੇ ਆ। ਤੁਹਾਡੇ ਸੁਹਾਗ ਦੀ ਲੰਬੀ ਉਮਰ ਹੁੰਦੀ ਹੈ ਜੇ ਆਪਾਂ ਇਸ ਤਰ੍ਹਾਂ ਦੇ ਰੰਗੀਨ ਕਲਰ ਪਹਿਨਦੇ ਆ ਤਾਂ। ਸੋਮਵਾਰ ਵਾਲੇ ਦਿਨ, ਸਾਉਣ ਦੇ ਮਹੀਨੇ ਸੋਮਵਾਰ ਵਾਲੇ ਦਿਨ ਵਾਲ ਆਪਾਂ ਨੂੰ ਭੁੱਲ ਕੇ ਵੀ ਨਹੀਂ ਧੋਣੇ ਚਾਹੀਦੇ, ਤੇਲ ਨਹੀਂ ਲਾਉਣਾ ਚਾਹੀਦਾ, ਕਿਉਂਕਿ ਉਹ ਵਿਸ਼ਨੂੰ ਭਗਵਾਨ ਦਾ ਦਿਨ ਹੁੰਦਾ, ਉਸ ਦਿਨ ਆਪਾਂ ਵਰਤ ਕਰਦੇ ਹਾਂ। ਸਿਰਫ ਉਹ ਦਿਨ ਉਹਦੀ ਪੂਜਾ ਪਾਠ ਵਿੱਚ ਹੀ ਨਿਕਲਣਾ ਚਾਹੀਦਾ ਇਹਦੇ ਲਈ ਵਾਲ, ਕਿਉਂਕਿ ਜੇ ਵਾਲ ਧੋਵਾਂਗੇ ਤਾਂ ਫਿਰ ਆਪਾਂ ਨੂੰ ਪੂਜਾ ਪਾਠ ਕਰਨ ਵਿੱਚ ਸਮਾਂ ਲੱਗਦਾ। ਗਿੱਲੇ ਵਾਲਾਂ, ਕਿਸੇ ਵੀ ਧਰਮ ਦੇ ਵਿੱਚ ਤੁਸੀਂ ਮੰਨਦੇ ਹੋ, ਗੁਰੂ ਪੀਰ ਨੂੰ, ਕਿਸੇ ਨੂੰ ਵੀ ਮੰਨਦੇ, ਗਿੱਲੇ ਵਾਲਾਂ ਨਾਲ ਉਹਦੀ ਪੂਜਾ ਪਾਠ ਬਿਲਕੁਲ ਨਹੀਂ ਕਰਨਾ ਚਾਹੀਦਾ ਜੀ, ਖੁੱਲੇ ਵਾਲਾਂ ਨਾਲ ਨਹੀਂ ਚਾਹੀਦਾ। ਇਹ ਸਭ ਤੋਂ ਵੱਡਾ ਅਪਮਾਨ ਹੁੰਦਾ ਭਗਵਾਨ ਦਾ। ਇਹੀ ਸੁਹਾਗਣਾ ਔਰਤਾਂ ਚੂੜੀਆਂ ਸਾਉਣ ਦੇ ਮਹੀਨੇ ਜ਼ਰੂਰ ਪਾਉਣ, ਹਰੀਆਂ, ਲਾਲ ਤੇ ਪੀਲੀ ਚੂੜੀ, ਤਿੰਨ ਤਰ੍ਹਾਂ ਦੀ ਚੂੜੀ ਉਹ ਆਪਦੇ ਹੱਥਾਂ 'ਚ ਪਾਵੇ, ਬਹੁਤ ਸ਼ੁਭ ਹੁੰਦੀ ਹੈ ਜੀ। ਚਾਹੇ ਦੋ ਦੋ ਕਰਕੇ ਪਾਏ, ਚਾਰ ਚਾਰ, ਇੱਕ ਕਦੇ ਵੀ ਦੋਨਾਂ ਹੱਥਾਂ ਦੇ ਵਿੱਚ ਬਰਾਬਰ ਚੂੜੀ ਕਦੇ ਵੀ ਨਹੀਂ ਪਾਉਣੀ ਚਾਹੀਦੀ। ਇੱਕ ਹੱਥ ਦੇ ਵਿੱਚ ਇੱਕ ਅੱਧੀ ਘੱਟ ਪਾਓ, ਇੱਕ ਹੱਥ ਦੇ ਵਿੱਚ ਜ਼ਿਆਦਾ ਪਾਓ, ਬਰਾਬਰ ਚੂੜੀ ਤੁਸੀਂ ਨਾ ਪਾਓ। ਸਾਉਣ ਦੇ ਮਹੀਨੇ ਹਰ ਸੁਹਾਗਣ ਨੂੰ ਚੂੜੀ ਪਾਵੇ, ਮਹਿੰਦੀ ਲਾਵੇ। ਇਸ ਤਰ੍ਹਾਂ ਦੇ ਆਪਾਂ ਜਿਹੜੀਆਂ ਨਵੀਆਂ ਵਿਆਹੀਆਂ ਆਪਣੀਆਂ ਬੱਚੀਆਂ ਹੈ ਨਾ, ਉਹਨਾਂ ਨੂੰ ਦੱਸੀਏ, ਨਾਲੇ ਤਾਂ ਬੱਚੀਆਂ ਦੇ ਸ਼ੌਂਕ ਪੂਰੇ ਹੋ ਜਾਂਦੇ ਆ, ਨਾਲੇ ਇਹ ਸਾਰਾ ਕੁਝ ਸ਼ੁਭ ਹੁੰਦਾ। ਜੇ ਆਪਾਂ ਅੱਖ ਦੇ ਵਿੱਚ ਕਾਜਲ ਪਾਉਂਦੇ ਹਾਂ, ਆਪਣੀ ਸੁੰਦਰਤਾ ਦੇ ਚਾਰ ਚੰਨ ਲਾ ਦਿੰਦਾ। ਪਰ ਤੁਸੀਂ ਇਹ ਵੇਖੋ ਵੀ ਕਾਜਲ ਪਾਉਣ ਨਾਲ ਆਪਾਂ ਨੂੰ ਕਦੇ ਵੀ ਨਜ਼ਰ ਨਹੀਂ ਲੱਗਦੀ। ਕਿੱਡਾ ਵੀ ਆਪਾਂ ਨੂੰ ਕੋਈ ਕੁਛ ਵੀ ਕਹੀ ਚੱਲੇ, ਕਿੰਨਾ ਵੀ ਕਿਸੇ ਦੀ ਨਜ਼ਰ ਲੱਗਦੀ ਹੋਵੇ, ਪਰ ਕਾਜਲ ਪਾਉਣ ਨਾਲ ਕਦੇ ਵੀ ਨਜ਼ਰ ਨਹੀਂ ਲੱਗਦੀ। ਇਹ ਵੇਖੋ ਸ਼ਿੰਗਾਰ ਇਹ ਹਿੰਦੂ ਲੋਕ ਜ਼ਿਆਦਾ ਕਰਦੇ ਆ, ਪਰ ਸਮੇਂ ਨੇ ਰਫਤਾਰ ਬੜੀ, ਹਰ ਇੱਕ ਨੂੰ ਸੋਹਣਾ ਬਣਨ ਦਾ ਸ਼ੌਂਕ ਹੁੰਦਾ ਤੇ ਆਪਣੀਆਂ ਸਿੱਖ ਬੇਟੀਆਂ ਵੀ ਬਹੁਤ ਜ਼ਿਆਦਾ ਬੇਟੀਆਂ ਆਪਣੀਆਂ ਜੇ ਇਸ ਤਰ੍ਹਾਂ ਦੇ ਆਰ ਸ਼ਿੰਗਾਰ ਕਰਨਾ ਚਾਹੋ ਤੇ ਆਪਾਂ ਉਹਨਾਂ ਲਈ ਵੀਡੀਓ ਬਣਾਈ ਹੈ ਵੀ ਤੁਸੀਂ ਇਹੀ ਆਰ ਸ਼ਿੰਗਾਰ ਜੇ ਸਾਉਣ ਦੇ ਮਹੀਨੇ ਕਰਦੇ ਹੋ ਤਾਂ ਤੁਹਾਡੇ ਲਈ ਬਹੁਤ ਸ਼ੁਭ ਹੈ, ਪਤੀ ਦੀ ਲੰਬੀ ਉਮਰ ਹੁੰਦੀ ਹੈ ਤੇ ਤੁਸੀਂ ਹਮੇਸ਼ਾ ਖੁਸ਼ ਰਹਿੰਦੇ ਹੋ, ਸੁੱਖ ਸ਼ਾਂਤੀ ਦਾ ਵਾਤਾਵਰਨ ਤੁਹਾਡੇ ਉੱਤੇ ਹੁੰਦਾ, ਪ੍ਰਮਾਤਮਾ ਦੀ ਪੂਰੀ ਕਿਰਪਾ ਹੁੰਦੀ ਹੈ। ਇਹ ਇਸ ਤਰ੍ਹਾਂ ਤੁਸੀਂ ਕਰ ਸਕਦੇ ਹੋਗੇ। ਤੇ ਇਸ ਮੈਂ ਸੁੱਖ ਸ਼ਾਂਤੀ ਲਈ ਆਪਣੀਆਂ ਮਨੋਕਾਮਨਾ ਮੰਨੋ, ਅਰਦਾਸ ਬੇਨਤੀਆਂ ਪ੍ਰਮਾਤਮਾ ਅੱਗੇ ਕਰੋ। ਜੋ ਪਤੀ ਜੋ ਆਪਾਂ ਨੂੰ ਮਾਂ ਬਾਪ ਨੇ ਜਿਹਦੇ ਲੜ ਲਾਤਾ, ਆਪਾਂ ਹਮੇਸ਼ਾ ਉਹਦੇ ਬਣ ਕੇ ਰਹੀਏ, ਉਹਦੇ ਸਰੀਰਕ ਤੰਦਰੁਸਤੀ ਦੀਆਂ ਅਰਦਾਸਾਂ ਕਰੀਏ। ਜੇ ਆਪਾਂ ਗੁਰੂ ਸਾਹਿਬ ਦੇ ਸਾਹਮਣੇ ਚਾਰ ਲਾਵਾਂ ਲਈਆਂ ਤੇ ਚਾਰ ਲਾਵਾਂ ਦਾ ਆਪਾਂ ਫਰਜ਼ ਨਿਭਾਈਏ। ਇਹ ਵੇਖੀਏ ਚਾਰ ਲਾਵਾਂ ਦਾ ਅਸਲੀ ਮਕਸਦ ਕੀ ਸੀ, ਕਿਉਂ ਸਾਡੇ ਬਾਪ ਨੇ ਕਰਾਈਆਂ। ਜਿਹਦਾ ਪੱਲਾ ਬਾਪ ਨੇ ਆਪਦੇ ਹੱਥ ਨਾਲ ਫੜਾ ਦਿੱਤਾ, ਹਮੇਸ਼ਾ ਉਸੇ ਦੇ ਬਣ ਕੇ ਰਹੀਏ, ਉਸੇ ਦਾ ਪੱਲਾ ਆਪਾਂ ਕਦੇ ਨਾ ਛੱਡੀਏ। ਬਾਪ ਦੇ ਘਰ ਦੇ ਵਿੱਚੋਂ ਆਪਣੀ ਡੋਲੀ ਆਈ ਹੈ ਤੇ ਪਤੀ ਦੇ ਘਰ ਦੇ ਵਿੱਚੋਂ ਆਪਣੀ ਅਰਥੀ ਚਾਹੇ ਜਾਵੇ, ਇਹੀ ਆਪਾਂ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ, ਕਦੇ ਵੀ ਕਿਸੇ ਵੀ ਧੀ ਭੈਣ ਨੂੰ ਘਰ ਨਾ ਛੱਡਣਾ ਪਵੇ। ਮਹਾਰਾਜ ਉਹਨੂੰ ਤੰਦਰੁਸਤੀਆਂ ਬਖਸ਼ੇ, ਉਹਦੇ ਪਤੀ ਦੀ ਲੰਬੀ ਉਮਰ ਕਰੇ। ਲੰਬੀ ਉਮਰ ਦੀਆਂ ਅਰਦਾਸ ਬੇਨਤੀਆਂ ਲਈ ਮੈਂ ਤੁਹਾਡੇ ਸਾਹਮਣੇ ਵੀਡੀਓ ਲੈ ਕੇ ਇਹ ਪੇਸ਼ ਹੋਈ ਸੀ। ਮੇਰੀਆਂ ਬੇਟੀਆਂ ਇਸ ਤਰ੍ਹਾਂ ਕਰਨ ਤਾਂ ਕਿ ਆਪਣੇ ਪਤੀ ਦੀ, ਆਪਣੇ ਸੁਹਾਗ ਦੀ ਲੰਬੀ ਉਮਰ ਕਰਨ, ਲੰਬੀ ਉਮਰ ਦੀਆਂ ਅਰਦਾਸ ਬੇਨਤੀਆਂ ਕਰਨ, ਮੰਨਣ ਤੇ ਪ੍ਰਮਾਤਮਾ ਤੁਹਾਨੂੰ ਹੀ ਹੈ। ਤਾਂ ਔਰਤ ਸਮਾਜ ਦੇ ਵਿੱਚ ਸਿਰ ਉੱਚਾ ਕਰਕੇ ਜਿਉਂਦੀ ਹੈ, ਪਰ ਜਿਹੜੀਆਂ ਔਰਤਾਂ ਦੇ ਪਤੀ ਹੈ ਨਹੀਂ, ਉਹਨਾਂ ਔਰਤਾਂ ਨੂੰ ਦੇਖੋ ਕਿ ਦੁੱਖ ਕੀ ਹੁੰਦਾ ਹੈ। ਸਿਆਣੇ ਕਹਿੰਦੇ ਹੁੰਦੇ ਆ, ਵਿਧਵਾ ਔਰਤ ਆਪਦਾ ਰੰਡ ਤਾਂ ਕੱਢ ਲੈਂਦੀ ਹੈ, ਪਰ ਦੁਨੀਆ ਕੱਢਣ ਨਹੀਂ ਦਿੰਦੀ। ਉਹਨਾਂ ਔਰਤਾਂ ਨੂੰ ਇਹ ਸਮਾਜ ਦੇ ਵਿੱਚ ਹਮੇਸ਼ਾ ਡੀਕਰੀਆਂ ਵੱਜਦੀਆਂ, ਕਿੰਨੀਆਂ ਵੀ ਉਹ ਵਿਚਾਰੀਆਂ ਸੱਚੀਆਂ ਕਿਉਂ ਨਾ ਹੋਣ, ਪਰ ਦੁਨੀਆ ਦੀਆਂ ਨਜ਼ਰਾਂ ਦੇ ਵਿੱਚ ਉਹ ਝੂਠੀਆਂ ਹੀ ਬਣ ਜਾਂਦੀਆਂ। ਇੱਕ ਪਤੀ ਦਾ ਹੀ ਰੁਤਬਾ ਹੁੰਦਾ, ਆਪਾਂ ਪਤੀ ਦੇ ਨਾਲ ਇੱਜ਼ਤ ਨਾਲ ਜਿਉਂਦੇ, ਚਾਹੇ ਪਤੀ ਕਿੰਨਾ ਵੀ ਮਾੜਾ ਹੋਵੇ। ਪਰ ਜੇ ਆਪਾਂ ਕੋਸ਼ਿਸ਼ ਕਰੀਏ, ਆਪਾਂ ਅੱਗਾ ਲੱਗੇ ਪ੍ਰਮਾਤਮਾ ਅੱਗੇ ਅਰਦਾਸਾਂ ਬੇਨਤੀਆਂ ਕਰਕੇ, ਤੇ ਪਤੀ ਇੱਕ ਦਿਨ ਸੁਧਰ ਸਕਦਾ। ਆਪਾਂ ਸੁਧਾਰ ਸਕਦੇ ਹਾਂ, ਆਪਣੇ ਵਿੱਚ ਇੰਨੀ ਸ਼ਕਤੀ ਹੈ ਕਿ ਆਪਾਂ ਪਤੀ ਨੂੰ ਸੁਧਾਰ ਸਕਦੇ ਹਾਂ ਪ੍ਰਮਾਤਮਾ ਅੱਗੇ ਅਰਦਾਸ ਬੇਨਤੀਆਂ ਕਰਕੇ। ਤੇ ਪ੍ਰਮਾਤਮਾ ਉਹਦਾ ਆਪਾਂ ਹਮ ਸਫਰ ਜੇ ਬਣਾਇਆ ਤਾਂ ਆਪਾਂ ਉਹਦੇ ਹਮ ਸਫਰ ਬਣ ਕੇ ਰੱਖੇ, ਚਾਰ ਲਾਵਾਂ ਦੀ ਬੇਕਦਰੀ ਨਾ ਕਰੀਏ, ਉਹਨਾਂ ਨੂੰ ਪੂਰੇ ਇਮਾਨਦਾਰੀ ਨਾਲ ਸੱਚੇ ਦਿਲ ਨਾਲ ਨਿਭਾਈਏ ਜੀ। ਇਹ ਸੀ ਜੀ ਅੱਜ ਦੀ ਆਪਣੀ ਵੀਡੀਓ, ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਮੈਨੂੰ ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਤੁਸੀਂ ਇੰਨਾ ਕੀਮਤੀ ਸਮਾਂ ਕੱਢ ਕੇ ਮੇਰੇ ਨਾਲ ਜੁੜੇ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।